ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮਿੱਤਰੋ। ਤੇ ਅੱਜ ਜਮਾਂ ਐਨ ਬਾਈ ਦਾ ਸਿਰਾ ਲਾਇਆ ਵਾ ਗੱਲਬਾਤ ਦਾ, ਕਿਉਂਕਿ ਗੱਲ ਕੀ ਹੈ, ਬੂਰੀ ਤੁਹਾਨੂੰ ਪਤਾ ਵੀ ਇੱਕ ਵੀ ਆਪਾਂ ਜੇ ਦੀਵਾ ਲਾ ਕੇ ਲੱਭਣੀ ਹੋਵੇ, ਸਾਰਿਆਂ ਨੂੰ ਪਤਾ ਵੀ ਇੱਕ ਵੀ ਕੱਟੀ ਜਿਹੜੀ ਬੂਰੀ ਆਪਾਂ ਨੂੰ ਦੀਵਾ ਲਾ ਕੇ ਲੱਭਣ ਵਾਲਾ ਕੰਮ ਹੁੰਦਾ ਵੀ ਮਿਲਦੀ ਨਹੀਂ ਕਿਤੋਂ। ਤੇ ਇਹ ਬਾਈ ਜੱਗੇ ਨੇ ਅੱਜ ਇੱਕ ਛੱਡੋ, ਦੋ ਛੱਡੋ ਤੇ ਤਿੰਨ ਝੋਟੀਆਂ ਪੂਰੀਆਂ ਐਨ ਗਹਿ ਗੱਡਵਾਂ, ਪੂਰਾ ਟੌਪ ਕਲਾਸ ਬੂਰੀਆਂ ਨੇ। ਤੇ ਕੱਦ ਕਾਠ ਮੇ ਤੁਸੀਂ ਕੋਲੇ ਆ ਕੇ ਦੇਖੋਗੇ ਨਾ, ਪੂਰਾ ਫੁੱਲ ਉੱਚੀਆਂ ਵੱਡਿਆਂ ਕੱਦ ਕਾਠ ਵਾਲੀਆਂ, ਜਿਵੇਂ ਮੇਲਿਆਂ 'ਚ ਜਿਹੜਾ ਝੋਟੇ ਦਾ ਕੱਦ ਹੁੰਦਾ ਨਾ, ਆਹ ਝੋਟੀ ਜਿਵੇਂ 2 ਨੰਬਰ ਆ, ਓਡਾ ਕੱਦ ਆ ਝੋਟੀ ਦਾ ਨਾ। ਤੇ ਸਿੰਗ ਸੁੰਗ ਚੈੱਕ ਕਰ ਲਓ, ਜਿਵੇਂ ਆਹ ਕੱਟੀ ਦੇਖਿਆ ਪਹਿਲੇ ਨੰਬਰ ਵਾਲੀ ਕੱਟੀ, ਇਹਦੇ ਪੂਰੇ ਰਿੰਗ ਸਿੰਗ ਆ, ਤੇ 3 ਨੰਬਰ ਇਹਦੇ ਪੂਰੇ ਰਿੰਗ ਸਿੰਗ। ਚੌਥੇ ਨੰਬਰ ਤੇ ਤੁਹਾਨੂੰ ਇੱਕ ਮੁਰ੍ਹਾ ਨਸਲ ਦੀ ਝੋਟੀ ਦਿਖਾਉਣੀ ਹੈਗੀ। ਚਾਰ ਝੋਟੀਆਂ ਬਾਈ ਕੋਲ, ਤਿੰਨ ਬੂਰੀਆਂ ਮਿੱਤਰੋ, ਮੇਲਾ ਲੁੱਟਣ ਵਾਲਾ ਕੰਮ ਹੀ ਅੱਜ ਤਾਂ ਨਾ। ਤੇ ਬਾਕੀ ਦੇਖੋ ਜਿਹੜੇ ਪੁਰਾਣੇ ਖਰੀਦਣਾ ਉਹਦਾ ਮਨ ਖੜਨਾ ਚਾਹੀਦਾ ਨਾ। ਤੇ ਸਾਡਾ ਫਰਜ਼ ਸਰ ਵੀਡੀਓ ਬਣਾਉਣ ਦਾ, ਤੁਹਾਡੇ ਤੱਕ ਚੀਜ਼ ਪਹੁੰਚਦੀ ਕਰਨੀ ਆ ਤੇ ਅੱਗੇ ਤਸੱਲੀ ਤੁਸੀਂ ਆਪ ਕਰਨੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਸਿਹਤਾਂ ਠੀਕ ਨੇ?
ਠੀਕ ਠਾਕ ਕਿਵੇਂ? ਕੀ ਕਰਤਾ ਜੱਗਾ ਅੱਜ?
ਪੂਰਾ ਵਧੀਆ। ਬਸ ਅੱਜ ਤਾਂ ਸਾਰੀ ਲੱਖਿਆ ਝੋਲੀ ਖਾਲੀ ਕਰਤੀ ਜਿੰਨੇ ਹੈਗੇ ਸੀ ਭਰਾ।
ਹੈ ਢੇਰੀ ਕਰਤੇ ਪੈਸੇ ਅੱਜ। ਲੈ ਆ ਦੇਖ ਮਿੱਤਰਾ, ਨਾਲ ਦੀ ਨਾਲ ਐਡਰੈਸ ਪਿੰਡ ਬੋਲ ਦੇਖਿਆ ਵੀ ਨਾਲ ਦੀ ਨਾਲ, ਫਿਰ ਝੋਟਾਂ ਬਾਰੇ ਦੱਸਾਂਗੇ ਨਾਲ।
ਤੂੰ ਐਂ ਆਪਣਾ ਨਾਮ ਵੀਰੇ ਜਗਸੀਰ ਆ, ਪਿੰਡ ਆਪਣਾ ਮਹਿਤਾ ਗਾ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ,
ਫੋਨ ਨੰਬਰ ਆਪਣਾ 97700 ਨਹੀਂ 97 ਵਾਲਾ, ਸੌਰੀ ਵੀਰੇ, ਨੰਬਰ ਆਪਾਂ ਹੁਣ ਪਰਸਨਲ ਸਿਮ।
ਨਵਾਂ ਨੰਬਰ ਬੋਲ ਜਾ, ਨਵਾਂ ਲੈਤਾ ਸਪੈਸ਼ਲ ਕੀ।
ਹਾਂਜੀ ਨਾ, ਆਪਣੇ ਕੰਮ ਕਰਕੇ ਡਾਕਟਰੀ ਦੇ ਕਰਕੇ ਵੀਰੇ ਇਹਦੇ ਸਿਮ 'ਚ ਦਿੱਕਤ ਆਉਂਦੀ ਆਪਾਂ ਨੂੰ।
ਹਾਂ
ਆਪਾਂ ਉੱਦਾਂ ਨਾ ਨਵਾਂ ਸਿਮ ਦਿੱਤਾ ਗਾ ਤੁਹਾਨੂੰ ਵੀਰੇ, ਨੰਬਰ ਦਿੰਨੇ ਇੱਕ ਮਿੰਟ।
ਬੋਲੋ ਫਿਰ ਜਲਦੀ ਜਲਦੀ, ਉਹਨੇ ਮੈਂ ਦਿਖਾਉਣਾ ਝੋਟਾਂ ਨਾਲ ਦੀ ਨਾਲ ਨਾ। ਲੈ ਇੱਥੋਂ ਨਿਗਾਹ।
90410 ਵੀਰੇ, 90410 93158 ਵੀਰੇ,
ਹਾਂਜੀ ਹਾਂਜੀ, 90410 93 58।
158 ਵੀਰੇ।
ਬਾਕੀ ਮੈਂ ਨੰਬਰ ਸਕਰੀਨ ਤੇ ਲਿਖ ਦਿੰਦਾ ਹੈਗਾ।
ਹਾਂਜੀ ਹਾਂਜੀ
ਪਿੰਡ ਬਾਈ ਦਾ ਮਹਿਤਾ ਤੇ ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ ਵੀਰੇ।
ਲੈ ਮਿੱਤਰਾ, ਪਹਿਲੇ ਨੰਬਰ ਦੀ ਝੋਟੀ ਆ ਨਾ।
ਤਾਂ ਇਹ ਦੇਖ ਵੀਰੇ ਲੱਖੇ, ਦੇਖ ਆਪਾਂ ਨੇ ਕੋਈ ਸੀਮਨ ਦੀ ਤਾਂ ਕਹਿਣੀ ਨਹੀਂ ਦੇਖਣ।
ਹਾਂਜੀ ਹਾਂ,
ਦੇਖ ਆਪਾਂ ਅਗਲੇ ਨੇ ਜਿਵੇਂ ਅਗਲੇ ਦੀ ਸਮਝ ਹੁੰਦੀ ਆ, ਕੱਟੀ 10 ਮੇਲਿਆਂ 'ਚ ਖੜਨ ਵਾਲੀ ਹੈ ਜਾਂ ਨਾ ਹੈ। ਵੈਸੇ ਬੂਰੀਆਂ ਦੀ ਮੇਲੇ 'ਚ ਕਦਰ ਘੱਟ ਹੁੰਦੀ ਹੈ, ਵੀ ਥਾਨਾ ਬਰਾਬਰ ਜਾਨੀ ਕਿ ਉਹ ਤਾਂ।
ਕੱਦ ਕਾਠ ਪੂਰਾ। ਵੈਸੇ ਮਤਲਬ ਬੁਰੀ ਪੈਂਦੀ ਨਹੀਂ, ਮਤਲਬ ਵੀ ਜੇ ਆਪਾਂ ਜੇ ਖੜਦੀ ਹੋਵੇ ਤਾਂ ਮਤਲਬ ਖੜ ਸਕਦੀ ਆ, ਮਤਲਬ ਵੈਸੇ ਹੈ ਜੀ।
ਹਾਂ, ਤੇ ਫਸਟ ਵਾਲੀਆਂ ਇਹ ਫਸਟ ਵਾਲੀ 'ਚ ਆਉਂਦੀ ਹੈ ਜੇ ਖੜਦੀ ਹੋਵੇ, ਵੈਸੇ ਆਉਂਦੀ ਨਹੀਂ ਹੈ ਨਾ ਆਪਾਂ ਤਾਂ ਲੱਖਿਆ ਕਰ।
ਹਾਂ, ਜਿਹੜਾ ਕੱਦ ਕਾਠ ਆ ਨਾ, ਵੈਸੇ ਬੁਰੀ ਮੇਲੇ 'ਚ ਪੈਂਦੀ ਨਹੀਂ ਗੀ, ਪਰ ਜੇ ਪੈਂਦੀ ਹੋਵੇ ਤਾਂ ਉਸ ਨਾਲ ਮਿੱਤਰੋ ਜਿਹੜਾ ਕੱਦ ਕਾਠ ਝੋਟੀ ਦਾ ਨਾ, ਤੁਸੀਂ ਐਂ ਹਿਸਾਬ ਲਾਓ ਰਦੇ ਗਿਣ ਲਿਓ ਪਹਿਲਾਂ ਤਾਂ ਇੱਟਾਂ ਦੇ ਨਾ ਪਿੱਛੇ ਨਾ।
ਹਾਂ, ਇੱਟਾਂ ਦੇ ਆਪਾਂ ਕੋਈ ਐ ਨਹੀਂ ਲੱਖੇ ਨੂੰ ਨੀਵੇਂ ਥਾਵੇਂ ਖੜਾ ਕੇ ਜਾਂ ਕੈਮਰਾ ਥੱਲੇ ਧਰਾ ਲਾ।
ਹਾਂ ਹਾਂ, ਬਰਾਬਰ ਖੜੀ ਮੈਂ ਝੋਟੀ ਦੇ, ਤੇਰਾ 6 ਫੁੱਟ ਕੱਦ ਹੋਊਗਾ ਤੇ ਬਰਾਬਰ ਖੜ ਜਾ ਝੋਟੀ ਦੀ ਨਿਗਾਹ ਮਾਰ ਲਓ ਮਿੱਤਰੋ, ਰਦੇ ਗਿਣ ਲਿਓ ਬਾਕੀ।
ਹਾਂਜੀ,
ਤੇ ਇੱਥੋਂ ਸਿੰਗ ਸੁੰਗ ਚੱਕਰ। ਉਮਰ ਦਾ ਪਤਾ ਕੁਛ ਕੀ ਗੱਲਬਾਤ ਹੈ?
ਉਮਰ ਬਾਈ ਇਹਦੀ 2 ਸਾਲ ਉਮਰ ਹੈ ਇਹਦੀ।
2 ਸਾਲ ਦੀ। ਤੇ ਥਣ ਦਿਖਾਏ ਬਈ ਮੋਹ ਚ ਕੇ ਖੜਿਆ।
ਥਣ ਬਾਈ ਅੰਗੂਰਾਂ ਵਰਗੇ ਥਣ ਨੇ ਇਹਦੇ ਲੱਖਿਆ, ਥਣ ਤੇ ਇੱਕ ਕਰ।
ਠੀਕ ਹੈ, ਲੈ ਇੱਥੋਂ ਲੈ ਇੱਥੋਂ ਥਣ ਦਿਖਾ ਦੀ ਮਿੱਤਰੋ ਤੁਹਾਨੂੰ ਆਪਾਂ। ਖੜਾ ਡਰਦੀ ਆ ਥੋੜਾ ਜਿਹਾ।
ਡਰਦੀ ਇਹਦਾ ਬਾਹਲਾ ਡਰਦੀ ਸੀ ਲੱਖੇ ਬਾਈ ਇਹ ਤਾਂ।
ਅੱਛਾ,
ਹੁਣ ਐ ਲਾਲਾ ਆਪਣੀ ਤੈਨੂੰ ਪਤਾ ਹੱਥ ਫੇਰੀ ਨਾਲ ਹੱਥ ਨੂੰ ਫਰਕ ਪੈ ਜਾਂਦਾ ਪਸ਼ੂ ਦੇ।
ਲੈ ਇੱਥੋਂ ਥਣ ਦੇਖ ਲਓ ਮਿੱਤਰੋ। ਕਈ ਵਾਰ ਉੱਪਰੇ ਘਰੋਂ ਦਾ ਨਾ, 2 ਸਾਲ ਦੀ ਉਮਰ ਹੈ, ਛੱਡ ਦੇ ਵੀ ਕੋਈ ਗੱਲ ਨਹੀਂ।
ਹਾਂ ਹੋਰ ਬਾਈ, ਪੂਰੀ ਸ਼ਕੀਨ ਕੱਟੀ ਆ ਉਹ, ਇੰਨੀ ਤਾਂ ਚੌੜੀ ਆ ਲੱਖਿਆ, ਦੇਖ ਸਿੱਧੀ ਦੇਖ ਲਾ, ਇੰਨਾ ਮੰਨ ਕੇ ਪੈਂਦਾ ਆਪਾਂ ਨੂੰ ਬਾਇਆ।
ਠੀਕ ਹੈ, ਲੰਬਾਈ ਚੌੜਾਈ ਪੂਰੀ ਫੁੱਲ ਹੈ।
ਪੂਰੀ ਫੁੱਲ ਵੀਰੇ।
2 ਸਾਲ ਦੀ ਉਮਰ ਆ ਮਿੱਤਰੋ। ਤੇ ਖੜਨੇ ਖੁੱਲੀ ਸਿੰਗ ਚੈੱਕ ਕਰ ਲਓ ਮਿੱਤਰੋ।
ਹਾਂਜੀ
ਤੇ ਅੱਗੇ ਆ ਗਈ ਜਿਵੇਂ 2 ਨੰਬਰ ਤੇ ਝੋਟੀ, ਇਹਨੂੰ ਇੱਧਰ ਨੂੰ ਕਰ ਦੇ ਮਾੜਾ ਹੱਕ ਕੇ।
ਹਾਂਜੀ, ਚੱਲ ਪੁੱਤ ਤੂੰ ਇਧਰੋਂ
ਆਹ ਤਾਂ ਜਮੂ ਉਦੋਂ ਵੀ ਉੱਚੀ ਆ ਤੇਰਾ ਹੈ।
ਮੇਰੇ ਲੱਖੇ ਆਏ ਹੁੰਦਾ ਨਾ ਆਪਾਂ ਨੂੰ, ਜਿਵੇਂ ਆਪਣੇ ਏਰੀਏ 'ਚ ਨਾ ਆਉਂਦੀਆਂ ਘੱਟ ਨੇ ਬੂਰੀਆਂ, ਤੇ ਤੁਸੀਂ ਮੈਨੂੰ ਕਹਿੰਦੇ ਸੀ ਵੀ ਬੂਰੀਆਂ ਨਹੀਂ ਮਿਲ ਰਹੀਆਂ, ਤਾਂ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰੀਆਂ ਵੀ ਦੇਖ ਭਰਾਵਾ, ਕਦੇ ਆਪਣੇ ਦਰਸ਼ਕ ਵੀਰ ਕਦੇ ਐ ਨਾ ਕਹਿ ਦੇਣ ਵੀ Bhag Singh Farm ਵਾਲੇ ਤੇ ਬੂਰੀਆਂ ਨਹੀਂ ਆਉਂਦੀਆਂ, ਇਕੱਲੇ ਕਾਲੀਆਂ ਵਾਲੀ ਪਾਈ।
ਤਾਂ ਦਿਖਾਈ। ਹਾਂ, ਸਿੰਘ ਦੇਖੋ ਲੈ ਮਿੱਤਰੋ, ਪਹਿਲਾਂ ਤਾਂ ਸਿੰਘ ਦਾ ਲਓ ਪੂਰੇ ਕੁੰਡੇ ਸਿੰਘ, ਕਾਲੀਆਂ ਵਾਲੀ ਪਾਈ ਜਾਂਦੇ ਹੈ।
ਇਹ ਤੈਨੂੰ ਨਹੀਂ ਲਾਂਭਾ ਆਉਣ ਦਿੰਦੇ ਲੱਖਿਆ, ਸਾਡੀ ਜ਼ਿੰਮੇਵਾਰੀ ਹੈ।
ਠੀਕ ਆ, ਬੂਰੀਆਂ ਵੀ ਪੂਰਾ ਕਰ ਦੇਣਾ ਹੈ।
ਹਾਂਜੀ ਹਾਂਜੀ,
ਇਹਦਾ ਕਦ ਉਹਦੇ ਮਿੱਤਰੋ ਉੱਚਾ ਉਹ ਝੋਟੀ ਨਾਲ ਸੀ, ਉਹ ਨਿਗਾਹ ਲਓ।
ਇਹਦਾ ਵੀ ਉੱਚਾ ਵੀਰੇ ਦੇਖ ਨਾ, ਸਿੰਘ ਵੀ ਰਿੰਗ ਲੱਗਿਆ ਵਾ, ਜੇ ਠੁੱਲ ਫਸ ਗਿਆ ਨਾ ਲੱਖੇ ਗ੍ਰਾਈਂਡਰ ਨਾਲ ਕੱਢਣਾ ਪੈਣਾ।
ਹਾਂ, ਤੇ ਲੈ ਖੜੀ ਥਾਂ। ਹਾਂ ਖੜੀ, ਠੀਕ ਹੈ। ਲੈ ਥਾਣ ਚੈੱਕ ਕਰ ਲਓ ਮਿੱਤਰੋ, ਥਾਣ ਚਾਰ ਨੇਗੇ।
ਹਾਂ,
ਤੇ ਇੱਥੋਂ ਤੁਹਾਨੂੰ ਪਹਿਲਾਂ ਨਹੀਂ ਕੱਟੀ ਦਿਖਾਈ ਦਿੰਦਾ ਬੋਝ ਕੇ ਜਨਾ ਆਕਾ ਥੋੜੀ ਖੜਦੀ ਸੁੱਤੀ।
ਇਹ ਥੋੜਾ ਜਿਹਾ ਡਰਦੀ ਵਾਲੀ ਆ ਕੱਟੀ ਨਾ, ਉਹ ਸ਼ਕੀਨ ਬਹੁਤ ਆ ਉਹ ਵੀ।
ਹਾਂ
ਜਾਂ ਕੱਟੀ ਦੇਖ, ਫੇਸ ਦੇਖੀ ਵੀਰੇ,
ਚੰਗਾ, ਇੱਥੋਂ ਲੈ ਲੰਬਾਈ ਚੌੜਾਈ ਚੈੱਕ ਕਰੋ ਝੋਟੀ ਦੀ ਮਿੱਤਰੋ, ਖੜਨੀ ਖੋੜਨੀ।
ਆਹ ਦੇਖੀ ਲੱਖੇ,
ਖੜੀ ਬਰਾਬਰ ਨਾਲ ਲਾ ਕੇ ਜਮਾਂ ਉਦੋਂ ਵੀ ਲੰਬੀ ਆ।
ਪੂਰਾ ਨਹੀਂ ਪੈ ਰਿਹਾ
ਠੀਕ ਆ।
ਰਹਿੰਦਾ ਹਜੇ।
ਇਹ ਕਿੰਨੀ ਕੁ ਉਮਰ ਦੀ ਆ?
ਇਹ ਬਾਈ 2.5 ਸਾਲ ਦੀ।
2.5 ਸਾਲ ਦੀ ਹੋਊਗੀ।
ਹਾਂਜੀ,
ਠੀਕ ਆ। ਦੰਦਾਂ ਪਤਾ ਕੁਛ ਦੰਦਾਂ ਦੀ ਚੱਕਰ
ਦੰਦਾਂ ਦੁੰਦਾਂ ਦਾ ਯਾਰ ਦੇਖ, ਉਹ ਤਾਂ ਅਗਲੇ ਨੇ ਆਪ ਹੀ ਜੱਜਮੈਂਟ ਕਰਨੀ ਆਪਾਂ।
ਆਪਣਾ ਲਈ ਤੇ ਆਪਣਾ ਤਾਂ।
ਹੁਣ ਮੈਂ ਜਿਵੇਂ ਆਪਾਂ ਕਿਹੜਾ ਦੇਖ ਝੂਠ ਤੇ ਕੰਮ ਕਰਨਾਗਾ, ਉਹ ਤਾਂ ਬਾਈ ਸੱਜਣ ਮਿੱਤਰ ਜਿਹੜਾ ਆਊਗਾ ਉਹਨੇ ਦੇਖ ਕੇ ਲੈ ਲੈਣੀ ਆ।
ਹਾਂ, ਜਮਾ ਸਿਰਾ ਕਰੀ ਬਿਠਾ ਮਿੱਤਰ ਅੱਜ।
ਕੱਟੀ ਦੇਖ ਕੱਦ ਇਹਦਾ ਪਹਿਲੇ ਨੰਬਰ ਵਾਲੀ ਦਾ ਤੇ ਦੂਜੇ ਨੰਬਰ ਵਾਲੀ ਦਾ, ਕੱਦ ਹੀ ਦੇਖ।
ਹਾਂ ਕੱਦ ਪੂਰੇ ਫੁੱਲ ਉੱਚੇ ਨੇ, ਇਸ ਪਿੱਛੇ ਰਦੀ ਗੱਲ ਬਈ ਜਿਹੜੇ ਭਰਾ ਹੈ।
ਬਾਕੀ ਹਨਾ ਪ੍ਰਮਾਤਮਾ ਮਿਹਰ ਕਰੇ ਕਿਸੇ ਕਰਮ ਵਾਲੇ ਘਰੇ ਬਾਗੀਆਂ ਤੇ ਇਹਨਾਂ ਦੀ ਸੇਵਾ ਕਰਕੇ ਦੇਖੋ, ਉਹ ਗੱਲਾਂ ਦੂਰ ਹੋਣੀਆਂ ਦੁੱਧ ਦੱਧ ਦੀਆਂ ਤਾਂ।
ਹਾਂ ਸਹੀ ਗੱਲ ਆ। 3 ਨੰਬਰ ਫੇਰ ਆ ਗਈ, ਇਹ ਵੀ ਮਿੱਤਰਾ ਸਿੰਘਾਂ ਸੋਨੇ ਪੂਰੀ ਸ਼ਕੀਨ ਆ ਨਾ।
ਰਿੰਗ ਸਿੰਘ ਇਹਦੇ ਵੀ ਲੱਗੇ ਹੋਏ, ਝੋਟੀ ਰਾਜੀ ਆ ਭਰਾਵਾ, ਇੱਕ ਨੁਕਸਾ ਦੇਖ।
ਇੱਕ ਮਿੰਟ ਪਹਿਲਾਂ ਦਿਖਾ ਦਈਏ ਬਾਈ ਨੂੰ ਕਿੰਨਾ ਕਾ, ਤੇ ਥਾਣ ਤੁਹਾਨੂੰ ਦਿਖਾ ਦਈਏ ਕਿੰਨਾ ਕਾ ਨਾ। ਇੱਥੋਂ ਬਾਈ ਚੱਕ ਲਓ ਤੇ ਥਾਣ ਦਿਖਾ ਦਈਏ ਇੱਥੋਂ ਮਿੱਤਰੋ। ਥਾਣ ਇਹਦੇ ਵੀ ਚਾਰ ਹੀ ਨੇਗੇ।
ਥਣ ਚਾਰ ਨੇ ਬਈ, ਪੂਰੀ ਚੰਗੀ ਝੋਲੀ ਆ। ਇਹਦੇ ਚ ਇੱਕ ਪ੍ਰੋਬਲਮ ਆ ਲੱਖੇ ਬਾਈ, ਜਿਹੜਾ ਸੱਜਣ ਮਿੱਤਰ ਚੱਲ ਕੇ ਆਊਗਾ ਪਹਿਲਾਂ ਆਪਣੇ ਨਾਲ ਫੋਨ ਤੇ ਗੱਲ ਕਰੇ ਜਿਹੜੇ ਨੇ ਇਹਨੂੰ ਇਹ ਪਸੰਦ ਹੋਈ।
ਅੱਛਾ, ਮਤਲਬ ਵੀ ਜਿਹੜੀ ਇਹ 3 ਨੰਬਰ ਝੋਟੀ ਆ, ਇਹ ਚ ਕੋਈ ਨਾ ਕੋਈ ਨਿਕਾ ਨੁਕਸ ਹੈ।
ਹਾਂਜੀ, ਉਹ ਵੀਰੇ ਆਪਾਂ ਦੱਸ ਕੇ ਦੇਵਾਂਗੇ।
ਜਿਹੜੇ ਮੰਨ ਕੇ ਚੱਲੋ ਜਿਹੜੇ ਭਰਾ ਨੇ ਪਹਿਲੀ ਖਰੀਦਣੀ ਆ ਉਹਦਾ ਖਰੀਦ ਲੂਗਾ, ਦੋ ਖਰੀਦੇ ਉਹ ਵੀ ਖਰੀਦੂ।
ਇਹ ਤਾਂ ਬਾਈ ਯਾਰ ਸਿਉਣਿਆ ਹੈਗਾ।
ਜਿਹਨੂੰ ਤਿੰਨ ਨੰਬਰ ਝੋਟੀ ਪਸੰਦ ਆਉਂਦੀ ਜਿਹੜੇ ਬੰਦੇ ਨੂੰ ਨਾ, ਤਾਂ ਉਹ ਪਹਿਲਾਂ ਖਰੀਦਣ ਜਾਂ ਆਉਣ ਤੋਂ ਪਹਿਲਾਂ ਤੈਨੂੰ ਪਹਿਲਾਂ ਫੋਨ ਕਰ ਲੈ, ਪੁੱਛ ਲੈ ਵੀ ਕੀ ਨੁਕਸ ਆ,
ਹੂੰ ਹੂੰ ਪਹਿਲਾਂ ਫੋਨ ਕਰ ਲਿਆ ਆਪਣੇ ਨਾਲ, ਰੇਟ ਜਦੋਂ ਕਰੂਗਾ ਆਪਾਂ ਉਹ ਬੰਦੇ ਨੂੰ ਦੱਸਦਾ।
ਪਹਿਲਾਂ ਦੱਸਦਾ ਨੁਕਸ ਵੀ ਫੋਨ ਤੇ ਸਾਂਝਾ ਨਹੀਂ ਕਰਨਾ ਵਾ ਵੀ ਕੀ ਨੁਕਸ ਆ।
ਹਾਂ, ਇਹ ਆਪਾਂ ਉੱਦਾਂ ਦੇਣੀ ਨਹੀਂ ਨਹੀਂ ਵੀਰੇ, ਐ ਹੁਣ ਮੇਰਾ ਵੀ ਪਰਸਨਲ ਕੰਮ ਹੈ ਹਨਾ ਯਾਰ, ਵਿੱਚ ਬੰਦੇ ਪਰਦੇ ਵਾਲੀ ਗੱਲ ਆ।
ਹਾਂ, ਪਰਦੇ ਵਾਲੀ ਗੱਲ ਆ ਨਾ।
ਦੇਖ ਆਪਾਂ ਨੂੰ ਦੇਖ ਵਾਧਾ ਘਾਟਾ ਪੈ ਰਿਹਾ।
ਹਾਂ ਚਲੋ ਧੰਨਵਾਦ ਤੇਰਾ ਜਿਹੜਾ ਤੂੰ ਦੱਸਤਾ ਵੀ ਕਿ ਨੁਕਸ ਹੈ ਤੇ ਹੈ ਨੁਕਸ ਹੱਲ ਹੋਣ ਵਾਲਾ ਹੈਗਾ।
ਹੱਲ ਵੀਰੇ ਯਾਰ ਤੇ ਪਰਮਾਤਮਾ ਦੇਖੇ ਯਾਰ, ਹਰ ਇੱਕ ਚੀਜ਼ ਦਾ ਹੱਲ ਹੋ ਜਾਂਦਾ। ਹੁਣ ਤਾਂ ਪੈਸੇ ਦਾ ਸਿਸਟਮ ਹੈਗਾ, ਠੀਕ ਹੈ ਨਾ, ਨੁਕਸ ਦਾ ਹੱਲ ਹੋ ਜਾਂਦਾ, ਨੁਕਸ ਹਫਤੇ ਦਾ ਕੰਮ ਹੈਗਾ, ਹੱਲ ਜ਼ਰੂਰ ਹੋ ਜਾਊਗਾ।
ਕੋਈ ਵੀ ਪੈਦਾ ਹੁੰਦੀ ਸਮੱਸਿਆ। ਹਾਂ ਠੀਕ ਹੈ।
ਪਰ ਉਹਦਾ ਆਪਣਾ ਦੱਸਣਾ ਫਰਜ਼ ਆ ਲੱਖੇ, ਕਦੇ ਤੇਰੇ ਸੱਜਣ ਮਿੱਤਰ ਤੇਰੇ।
ਇਹ ਕਿੰਨੀ ਕੁ ਉਮਰ ਦੀ ਆ?
ਇਹ ਬਾਈ 2.25 ਸਾਲ ਦੀ ਆ।
2 2.25 ਸਾਲ, 2.25 ਸਾਲ ਮੰਨ ਲਈਏ।
ਹਾਂਜੀ ਹਾਂਜੀ, ਝੋਟੀ ਇਹ ਵੀ ਸ਼ੌਕੀਨ ਬਹੁਤ ਆ
ਠੀਕ ਹੈ। ਲੈ ਮਿੱਤਰੋ ਤੁਹਾਨੂੰ ਦੁਬਾਰਾ ਦਿਖਾ ਦੇਣਾ, ਇੱਥੇ ਤੇ ਨਿਗਾਹ 'ਚ ਮਾਰ ਲਿਓ। ਇਹਦੇ ਮਾੜਾ ਜਿਹਾ ਥਣ ਨਹੀਂ ਦਿਖਾਏ ਗਏ ਸਮਾਰ ਕੇ, ਥਣ ਚੰਗੇ ਵਾਲੇ ਲੱਗੇ। ਮੂਹਰੇ ਖੜ ਜੀ, ਮੂਹਰੇ ਮੂਹਰੇ ਖੜੀ ਕੱਟੀ ਦੇ ਪਹਿਲਾਂ ਪਰਲੇ ਪਾਸੇ, ਇੱਧਰ ਪਾਸੇ ਬਾਈ।
ਲੱਖੇ ਨਾ ਇਹ ਵੀਰੇ ਜਮਾ ਯਾਰ ਨਾ। ਬਸ ਪੁੱਤਰ, ਬਸ ਬਸ।
ਲੈ ਇੱਥੋਂ ਮਾਰ ਲਓ ਨਿਗਾਹ, ਚੰਗੇ ਆ ਥਣ ਯਾਰ ਨਾ।
ਕੱਦ ਹੀ ਦੇਖ ਲੈ ਲੱਖੇ, ਕੱਦ ਦੇਖ ਭਰਾਵਾ।
ਚਾਰ ਤਾਂ ਥਣ ਹੈ ਮਿੱਤਰੋ। ਤੇ ਅੱਗੇ 3 ਨੰਬਰ ਨਾਲ ਆ ਗਈ ਤੇ ਅੱਗੇ ਆ ਗਈ ਮਿੱਤਰੋ 4 ਨੰਬਰ ਤੇ।
4 ਨੰਬਰ, ਇਹ ਵੀ ਕੱਟੀ ਬਹੁਤ ਸ਼ੌਕੀਨ ਆ ਬਾਈ।
ਠੀਕ ਹੈ, ਸਿੰਗਾਂ ਸੁੰਗਾਂ ਦੀ ਸਿੰਗਾਂ ਜੈਡ ਬਲੈਕ ਆ ਗਈ ਨਾ।
ਜੈਡ ਬਲੈਕ, ਇਹ ਵੀ ਪਤਾ ਨਹੀਂ ਕਿਹਦੇ ਕਰਮ ਵਾਲੀ ਦਾ ਸੰਗਾਰ ਬਣਨਾ ਇਹਨੇ ਵੀ ਜਦੋਂ।
ਹਾਂ, ਇਹ ਤਾਂ ਪੂਰੀ ਚੰਗੀ ਰਾਜੀ ਹੈ ਨਾ ਪੂਰੀ ਕੱਟੀ ਯਾਰ।
ਰਾਜੀ ਸਮੀ ਪਲੀ ਕੱਟੀ ਆ ਵੀਰੇ,
ਲੈ ਥਣ ਦਿਖਾ ਦੀ ਮਿੱਤਰੋ ਆਪਾਂ ਤੁਹਾਨੂੰ, ਥਣ ਚੈੱਕ ਕਰ ਲਓ। ਲੈ ਚਾਰ ਥਣ ਹੈਗੇ, ਠੰਡੀ ਸੀਲ ਆ ਪੂਰੀ ਤਾਂ ਨਾ।
ਠੰਡੀ ਸੀਲ ਪੂਰੀ ਆ ਬਾਈ। ਤੇ
ਹਾਂ, ਲੈ ਇੱਥੋਂ ਕੱਦ ਕਾਠ ਚੈੱਕ ਕਰ ਲਓ, ਇੱਥੋਂ ਸਿੰਗਾਂ ਸੁੰਗਾਂ ਬਾਅਦ। ਕਿੰਨੀ ਕੁ ਉਮਰ ਦੀ ਹੋ ਲਗਭਗ ਜੇ?
1.5 ਸਾਲ ਦੀ ਆ ਵੀਰੇ।
1.5 ਸਾਲ ਦੀ ਆ।
ਹਾਂਜੀ ਵੀਰੇ,
ਠੀਕ ਹੈ, ਲੈ ਮਿੱਤਰੋ ਨਿਗਾਹ ਮਾਰ ਲਓ, 1.5 ਸਾਲ ਦੀ ਜੈਡ ਬਲੈਕ ਪੂਰੇ ਵਜਨ ਵਾਲੀ ਕੱਟੀ ਆ ਨਾ।
ਆਪਣੇ ਕੋਲੇ ਜਿੰਨੀਆਂ ਕੱਟੀਆਂ ਲੱਖੇ ਆਉਂਦੀਆਂ, ਹਾਂ ਬਾਜ ਨਾਲ ਜਿੰਨੀਆਂ ਕੱਟੀਆਂ ਆਉਂਦੀਆਂ ਸ਼ੌਕੀਨ ਆਉਂਦੀਆਂ, ਪੂਰੇ ਵਧੀਆ ਆਉਂਦੀਆਂ ਹੈਗੀਆਂ। ਆਪਾਂ ਨੇ ਹਨਾ ਜੇ
ਕੋਈ ਐਂ ਵੀ ਆਉਂਦੀ ਹੈ ਵੀ ਇਹ ਫਲਾਣੇ ਸੀਮਨ ਦੀ ਹੈ, ਫਲਾਣੇ ਝੌਂਕੇ ਦੀ ਹੈ।
ਨਹੀਂ ਜਦੋਂ ਆਉਂਦੀ ਆ ਵੀਰੇ ਯਾਰ ਮੈਂ ਬੋਲ ਦਿੰਦਾ, ਫਿਰ ਵਿੱਚ ਬੰਦੇ ਇਤਰਾਜ਼ ਕਰਦੇ ਨੇ, ਕਹਿੰਦੇ ਇਹ ਹੋ ਨਹੀਂ ਸਕਦਾ। ਹੁਣ ਇਹ ਲੋਕਾਂ ਦਾ ਹੁਣ ਕੀ ਕਰ ਲਾਂਗੇ ਯਾਰ ਆਪਾਂ ਹਨਾ, ਆਪਣਾ ਸਿਸਟਮ ਆ।
ਵੈਸੇ ਮਤਲਬ ਮੈਂ ਤੁਹਾਡੇ ਘਰੋਂ ਘੱਟੋ ਘੱਟ 30 ਵੀਡੀਓ ਪਾ ਦਵਾਂ ਮੈਂ।
30 ਪਾਤੀਆਂ ਵੀਰੇ ਤੁਸੀਂ।
30 ਚ ਤੁਸੀਂ ਸਰ ਦੋ ਵੀਡੀਓ ਚ ਇਹ ਗੱਲ ਕਹੀ ਸੀ ਵੀ ਇੱਕ ਤਾਂ ਜਿਹੜੀ ਪਿਛਲੀ ਵੀਡੀਓ ਚ, ਇੱਕ ਇਹਦੀ ਵਿਚਾਲੇ 8ਵੀਂ 7ਵੀਂ ਵੀਡੀਓ ਸੀਗੀ, ਦੋ ਵੀਡੀਓ ਚ ਤੁਸੀਂ ਕੱਟੀਆਂ ਰਿਕਾਰਡ ਦੇ ਵਿੱਚ, ਬਾਕੀ ਤੁਸੀਂ ਬਿਨਾਂ ਕਹੇ ਵੇਚੀਆਂ ਨੇ।
ਹੂੰ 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 ਐਂ ਹੁੰਦਾ ਵੀਰੇ, ਪਤਾ ਕੀ ਗੱਲ ਆ, ਜਿਵੇਂ ਵਿੱਚ ਬੰਦੇ ਨਾ ਝੂਠ ਮਾਰ ਕੇ ਲਈ ਵੇਚਦੇ ਨੇ, ਜੇ ਆਪਾਂ 20 ਵਾਲੀ ਦਾ 50 ਮੰਗਾਂਗੇ ਸੀਮਨ ਦਾ ਉਹਦਾ ਹੁੰਦਾ, ਆਪਾਂ ਤਾਂ ਬਸ ਕੱਲਾ ਬਸ ਸਿਸਟਮ ਹੀ 1000 2000 ਦਾ ਹੁੰਦਾ ਉਹਦੇ ਚ ਵੀ।
ਹਾਂ ਹਾਂ, ਵੀ ਜਿੰਨੇ ਚਲਾਈ ਆਉਂਦੀ ਚਲੀ ਆਈ ਚਲੀ ਕਰੀ ਚਲੇ ਗਏ।
ਆਪਾਂ ਤਾਂ ਭਾਰ ਦੇ ਹਿਸਾਬ ਨਾਲ ਵੀ ਅਗਲੇ ਨੂੰ ਉਨੇ ਦੀ ਹੋਊਗੀ ਉਹ ਕੱਟੀ।
ਰੇਟ ਰੂਟ ਫਿਰ ਇਹਨਾਂ ਦੇ ਵੀਰੇ?
ਰੇਟ ਵੀਰੇ ਯਾਰ ਫੋਨ ਤੇ ਕਰ ਲਾਂਗੇ, ਹੁਣ ਕਿਸੇ ਸੱਜਣ ਮਿੱਤਰ ਨੇ ਅਗਲੇ ਨੂੰ ਸਮਝ ਹੁੰਦੀ ਹੈ, ਬਾਕੀ ਅਗਲਾ ਕਹਿੰਦਾ ਸਾਡੇ ਖੜੀ ਆ ਉਹ, ਸਾਡੇ ਇੰਨੇ ਦੀ ਆ, ਉਹ ਤਾਂ ਕਰਕੇ ਹਨਾ।
ਹਾਂ, ਕਿਸੇ ਦੀ ਚੀਜ਼ ਨਾਲ ਕਿਸੇ ਚੀਜ਼ ਦਾ ਕੋਈ ਕੰਪੈਰੀਜ਼ਨ ਨਹੀਂ ਹੈਗਾ।
ਹਾਂ ਆਪਾਂ ਆਪਣੇ ਘਰੇ ਪਲੀ ਹੋਵੇ, ਘਰੇ ਹੋਵੇ ਕੱਟੀ, ਉਹ ਆਪਾਂ ਜਿੱਦਾਂ ਮਰਜ਼ੀ ਦੇ ਦਈਏ।
ਹਾਂ ਹਾਂ, ਲੈ ਕਰੀ ਸਿੱਧੇ ਦੁਬਾਰਾ ਪਿੱਛੋਂ ਬੈਕ ਸਾਈਡ ਫੇਰ ਨਿਗਾਹ ਮਰਾ ਦੀ ਨਾ ਉਹ ਪਹਿਲਾਂ ਵਿਚਾ।
ਇਹ ਵੀਰੇ ਹੁਣ ਆਪਾਂ ਮੁੱਲ ਲਿਆਏ ਆ। ਪੁੱਤਰ ਚਲੋ ਪੁੱਤ,
ਹਾਂ, ਪਹਿਲਾਂ ਵਿਚਾਲੋਂ ਹੱਕ ਦੇ ਨਾਲ ਦੀ। ਲਓ ਜੀ, ਬਾਈ ਦਾ ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਚੱਲ ਪੁੱਤ।
ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਚੱਲ ਹੀ ਰਿਹਾ ਯਾਰ, ਨਵਾਂ ਨੰਬਰ ਤੁਹਾਨੂੰ ਬਾਈ ਦਾ ਲਿਖਾਇਆ ਆਪਾਂ, ਠੀਕ ਹੈ ਜੀ। ਤੇ ਤਪੇ ਤੋਂ ਬਿਲਕੁਲ ਜਾਣੀ 2-3 ਕਿਲੋਮੀਟਰ ਬਾਈ ਦਾ ਪਿੰਡ ਪੈਂਦਾ ਜੀ ਮਹਿਤਾ ਜੀ।
ਮੈਂ ਜਿੱਦੇ ਦਾ ਤੂੰ ਲੱਖੇ ਆਉਣ ਲੱਗਿਆ ਨਾ,
ਤੇ ਚੰਗੇ ਕੱਦ ਕਾਠਾਂ ਕੱਟੀਆਂ ਨੇ ਜੀ, ਹਨਾ। ਇੱਥੋਂ ਨਿਗਾਹ ਮਾਰ ਲਓ ਬਰਾਬਰ।
ਜਿੱਦੇ ਦਾ ਤੂੰ ਆਉਣ ਲੱਗਿਆ ਭਰਾਵਾ, ਮੇਰਾ ਤਾਂ ਮਨ ਫੋਨ ਹੀ ਹੋਰ ਲੈਣਾ ਪੈ ਗਿਆ।
ਫੋਨ ਹੋਰ ਲੈਣਾ ਪੈ ਗਿਆ, ਬਾਹਲੇ ਹੁੰਦੇ ਫੋਨ।
ਉਹ ਵਿੱਚ ਬੰਦੇ ਕਹਿੰਦੇ ਹਨ ਮੁੜ।
ਜਦੋਂ ਵੀਡੀਓ ਪਾ ਦੇਣਾ ਆਪਾਂ ਨਾ, ਕਿੰਨੇ ਕੁ ਟਾਈਮ ਬਾਅਦ ਮਾਲ ਸੇਲ ਹੋ ਜਾਂਦਾਗਾ?
ਹਾਂਜੀ, ਮੈਂ ਅੱਧੇ ਘੰਟੇ ਚ ਸੇਲ ਹੋ ਜਾਂਦਾ ਯਾਰ, ਦੇਖ ਘੰਟਾ ਵੱਧ ਹੱਦ। ਬਾਕੀ ਹਨਾ ਵਿੱਚ ਜਿਹੜੇ ਬੰਦੇ ਨੇ ਪੈਸੇ ਨਹੀਂ ਦੇਣੇ, ਉਹ ਅਗਲਾ ਕਹਿੰਦਾ ਬਾਈ ਯਾਰ ਵੀਡੀਓ ਯਾਰ ਥੋੜਾ ਜਿਹਾ ਫਰਕ ਆਗਾ।
ਹਾਂ,
ਆਪਾਂ ਤੋਂ ਇਹ ਗੱਲ ਕਹੀ ਨਹੀਂ ਜਾਂਦੀ, ਦੇਖ ਆਪਾਂ ਨੂੰ ਰਿਜ਼ਲਟ ਮਿਲਦੇ ਆ, ਫੋਨ ਤੇਰੇ ਸਾਹਮਣੇ ਆਪਾਂ ਨੰਬਰ ਵੀ ਅੱਡ ਲੈ ਲਿਆ।
ਉਹ ਚਲੋ। ਹੂੰ
ਕਿਉਂ ਆਪਾਂ ਕਿਸੇ ਚੀਜ਼ ਤੋਂ ਕਿਸੇ ਬੰਦੇ ਤੋਂ ਆਪਾਂ ਕੰਮ ਲੈਣਾ, ਉਹਨੂੰ ਨਿੰਦੋ ਨਾ, ਜੇ ਆਪਾਂ ਨੂੰ ਕੰਮ ਚੱਲਦਾ ਹੈਗਾ। ਤਾਂ ਹੁਣ ਮੈਨੂੰ ਵੀਰੇ ਕੱਟੀਆਂ ਦਿਖਾਉਣ ਲਈ ਦੇਖ ਕਿੰਨਾ ਟਾਈਮ ਲੱਗ ਜਾਣਾਗਾ।
ਹੂੰ ਹਾਂ,
ਜੇ ਮੈਂ ਆਪ ਦੇਖ ਦਲਾਲਾਂ ਨੂੰ ਜਾਊਂ, ਉਹ ਕਹੂ ਮੈਥੋਂ 2000 ਰੁਪਏ ਲਊ, ਮੈਂ ਤਾਂ ਤਿੰਨ ਲਊ, ਅਗਲੇ ਨੂੰ ਵੜੂ। ਹੁਣ ਆਪਾਂ ਸਿੱਧਾ ਤੈਨੂੰ ਦਿੱਤੇ ਪੇਮੈਂਟ, ਲੋੜ ਹੀ ਨਹੀਂ
ਹੂੰ ਹੂੰ ਨਾਲੇ ਮਤਲਬ ਨਾਲ ਦੀ ਨਾਲ ਆਨਲਾਈਨ ਅਸੀਂ ਵੇਚ ਕੇ ਮਤਲਬ ਸਿੱਧਾ ਜਿਹੜਾ ਬੰਦਾ ਘਰੇ ਆਊਗਾ ਉਹ ਫੋਨ ਕਰਕੇ ਆਊਗਾ, ਬਿਨਾਂ ਸਭ ਤੁਹਾਡੇ ਘਰੇ ਕੋਈ ਨਹੀਂ ਆਉਂਦਾਗਾ ਨਾ।
ਨਾ ਵੇਚ। ਹਾਂਜੀ ਹਾਂ, ਬਾਕੀ ਆਪਾਂ ਵੀ ਯਾਰ ਦੇਖ ਅਗਲੇ ਦੇ ਘਰੇ ਗਏ ਆ, ਨਗਦ ਰੁਪਏ ਦੇ ਕੇ ਆਏ ਲੱਖੇ, ਨਗਦ ਚ ਨਿਬੜ ਜਾਂਦਾ।
ਹਾਂ, ਇਹ ਚ ਆਹ ਕੰਮ ਨਗਦ ਵਾਲਾ ਹੋਇਆ, ਉਹ ਆਪਾਂ ਲੋਕਲ ਵਿੱਚ ਆਧਾਰ ਸੁਧਾਰ ਹੋ ਜਾਂਦਾ ਨਾ।
ਵੀਡੀਓ ਦਾ ਤਾਂ ਪਤਾ ਹੀ। ਹਾਂ ਹਾਂ, ਆਧਾਰ ਸੁਧਾਰ ਹੋ ਜਾਂਦਾ। ਆਪਣਾ ਸਿਸਟਮ ਹਜੇ ਨਵਾਂ ਚਲਾਇਆ, ਤੈਨੂੰ ਪਤਾ ਲੱਖੇ 3 ਕੁ ਮਹੀਨੇ ਹੋਇਆ ਵਾਹਿਗੁਰੂ ਦੀ ਮਿਹਰ ਨਾਲ, ਪਰ ਚੱਲਦਾ ਬਹੁਤ ਵਧੀਆ।
ਹੂੰ
ਪਰ ਬਾਕੀ ਤੁਹਾਡੀ ਭਰਾਵਾ ਸਪੋਰਟ ਆਪਾਂ ਨੂੰ, ਸੱਜਣ ਮਿੱਤਰ ਜਿਹੜੇ ਆਈ ਜਾਂਦੇ ਨੇ। ਆਹ ਕੱਟੀ ਵੀਰ ਬਣੇ ਦੁਬਾਰੇ ਮੇਰੀ ਕਾਲੀ ਫੇਰ ਦਿਖਾ ਦੇ। ਕੱਟੀ ਇਹਦੀ ਚਾਰ ਚੰਦ ਲਾਉਣ ਵਾਲੀ ਆ।
ਹਾਂ,
ਦੁੱਧ ਵਾਲੀ ਡੈਰੀ ਚੋਂ ਕੱਟੀ ਲੈਤੀ ਵੀ ਆ ਇਹ ਆਪਣੀ।
ਠੀਕ ਆ।
ਸੀਮਣ ਦਾ ਨਹੀਂ ਆਪਾਂ ਕਹਿੰਦੇ ਬਸ।
ਜੀ ਜੀ, ਆਪਾਂ ਜਿਹੜੇ ਦੁੱਧ ਨਾਲ ਡੈਰੀਆਂ ਹੁੰਦਾ ਜਿਵੇਂ ਵੀ 40 50 ਮੱਝਾਂ ਰੱਖੀਆਂ ਵਾ, ਉੱਥੋਂ ਆਈ ਵੀ ਆ।
ਸੀਮਨ ਦਾ ਤਾਂ ਯਾਰ, ਸੀਮਨ ਦਾ ਮੈਂ ਇੱਕ ਦੋ ਵੀਡੀਓ ਤੇ ਕਹਿ ਤਾ ਲੱਖੇ, ਹੁਣ ਆਪਾਂ ਉਹ ਵੀ ਨਹੀਂ ਕਹਿਣਾ, ਆਪਾਂ ਤਾਂ ਐਂ ਕਹਿ ਕਰਾਂਗੇ ਕੱਟਿਆਂ ਵਾਲੀ ਹੈ।
ਬਸ ਠੀਕ ਆ।
ਠੀਕ ਆ ਨਾ, ਅਗਲੇ ਨੂੰ ਸਮਝੀ ਆ ਯਾਰ ਕੱਟਿਆਂ ਵਾਲੇ ਵੀ ਆਪਾਂ ਤੋਂ ਹੀ ਲੈਂਦੇ।
ਹੁਣ ਆਹ ਕੱਟੀ ਆ ਦੇਖ ਯਾਰ ਨਾ, ਚਾਹੇ ਇਹ ਸੀਮਨ ਦੀ ਹੈ ਜਾਂ ਨਹੀਂ, ਉਹ ਖੂਬਸੂਰਤੀ ਚ ਹੈਗੀ ਆ ਨਾ ਝੋਟੀ ਚ, ਸ਼ਕੀਨ ਤਾਂ ਹੈਗੀ ਆ।
ਉਹ ਉਹ ਤੁਹਾਡੇ ਵਰਗੇ ਨਾ ਸ਼ੌਕੀਨ ਬੰਦੇ ਜਾਂ ਕਿਸੇ ਨੇ ਸਮਝਦਾਰ ਬੰਦੇ ਆਪ ਦੇਖ ਲੈਣਗੇ।
ਹਾਂ,
ਤੂੰ ਐ ਲਾ ਲੈ ਇਹਨੂੰ ਕੱਟਿਆਂ ਵਾਲੀ ਕਹਿ ਦੇ, ਲੈ ਕੱਟੀ ਦੱਸ ਹੈਗੀ ਆ।
ਤੇ ਫਿਰ ਇਹਨੂੰ ਕਿਹੜਾ ਫਿਰ ਕੋਈ ਕੁਛ ਹੋ ਜੂਗਾ ਜੇ ਕਹਿੰਦੇ ਉਹ ਤਾਂ ਐ ਤਾਂ ਹੈ ਨਹੀਂ ਕੱਟਾਂ ਵਾਲੇ ਕੋਈ ਮਿੱਟੀ ਪੈਦਾ ਕਰਦੇ ਜਾਂ ਕੋਈ ਜੋ ਡੁਪਲੀਕੇਟ ਦੁੱਧ ਵਾਂਗੂ ਤਿਆਰ ਕਰ ਲਈ, ਆਪਣੇ ਘਰਾਂ 'ਚ ਹੀ ਲੈ ਕੇ ਆਂਦੇ ਨਾ।
ਕੱਟਿਆਂ ਵਾਲੇ ਵੀ ਆਪਣੇ ਤੋਂ ਹੀ ਲੈਂਦੇ ਨੇ, ਜੇ ਆਪਣੀਆਂ ਕਮੀਆਂ ਤਾਂ ਕੱਟਿਆਂ ਵਾਲੇ, ਉਹ ਕੱਟਿਆਂ ਵਾਲਿਆਂ ਕੋਲੇ ਵੀ ਆਪਣੀਆਂ ਕੱਟਿਆਂ ਵਾਲੀਆਂ ਆਪਣੀਆਂ ਕਮੀਆਂ ਗੀਆਂ, ਕੱਟਿਆਂ ਵਾਲਿਆਂ ਦਾ ਤਾਂ ਕੰਮ ਚੱਲਦਾ, ਜੇ ਆਪਣੇ 'ਚ ਕਮੀਆਂ ਨੇ ਆਪਾਂ ਪਸ਼ੂ ਸੇਲ ਕਰ ਦਿੰਦੇ ਸੀ।
ਹਾਂ, ਲੈ ਮੈਂ ਤਾਂ
ਹੁਣ ਦੇਖ ਕੱਟੀਆਂ ਦੀ ਕਦਰ ਵੱਧ ਗਈ ਲੱਖੇ।
ਤਕਰੀਬਨ 3-4 ਮਹੀਨੇ ਤੱਕ ਟੀਕਾ ਭਰਾਉਂਦੀ ਕਾਊ ਨਾ।
ਹਾਂਜੀ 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 ਵੀਰੇ।
ਤੇ ਇਹਨਾਂ 'ਚ ਕਿਸੇ ਕੋਈ ਟੀਕਾ ਟੂਕਾ ਤੇ ਭਰਾ ਕੱਟਣ ਦੇ ਜਾਂ ਗੱਭਣ ਗੁੱਭਣ ਕੁਛ ਨਹੀਂ, ਖਾਲੀ ਹੈ ਬਸ, ਜਮਾ ਖਾਲੀ ਫਰੈਸ਼ ਨੇਗੀਆਂ।
ਵੀਰੇ ਯਾਰ ਖਾਲੀ ਆ ਜਮਾ, ਆਪਾਂ ਐਵੇਂ ਕਹਦੇ ਮਹੀਨੇ ਵਾਲਾ
ਪਹਿਲੇ ਨੰਬਰ ਵਾਲੀ 2 ਸਾਲ ਦੀ, ਮਤਲਬ ਕੱਦ ਕੱਟ ਦੇਖੋ ਪੂਰੀ ਫੁੱਲ ਸ਼ਕੀਨ ਹੈ। ਆਹ ਹੈਗੀ 2.25 2.5 ਸਾਲ ਦੀ ਲਗਭਗ, ਠੀਕ ਆ। ਤੇ ਆਹ 2.25 ਸਾਲ ਦੀ, ਠੀਕ ਆ। ਉਹ ਕਾਲੀ 1.5 ਸਾਲ ਦੀ ਆ। ਸੋ ਚਾਰਾਂ ਕੱਟਿਆਂ ਤੁਹਾਨੂੰ ਜਿਹੜੀ ਕੱਟੀ ਪਸੰਦ ਆਉਂਦੀ ਆ ਬਾਈ ਦੇ ਪਿੰਡ ਆ ਕੇ ਦੇਖ ਕੇ ਤਸੱਲੀ ਕਰਕੇ ਫੇਰ ਖਰੀਦਿਓ, ਠੀਕ ਆ। ਕਿਉਂਕਿ ਸਾਡਾ ਫਰਜ਼ ਵੀਡੀਓ ਪਾਉਣ ਦਾ, ਬਾਈ ਦਾ ਫਰਜ਼, ਬਾਈ ਦਾ ਧੰਦਾ ਹੈਗਾ ਪਸ਼ੂ ਵੇਚਣ ਦਾ ਲਿਆ ਕੇ, ਤੁਸੀਂ ਤਸੱਲੀ ਕਰਨੀ ਆ,
ਇਹ ਐ ਨੀ ਲੱਖੇ। ਦੇਖੋ ਤੁਹਾਡਾ ਵੀ ਦੇਖ ਫਰਜ਼ ਆ, ਮੇਰਾ ਵੀ ਇੰਨਾ ਕੁ ਫਰਜ਼ ਆ। ਹੁਣ ਆਪਣੀ ਕੱਟੀ 'ਚ ਕੋਈ ਪ੍ਰੋਬਲਮ ਆ, ਦੇਖ ਆਪਾਂ ਨੂੰ ਘਾਟਾ ਪਾਊ ਨਫਾ ਪਾਊ, ਉਹ ਦੱਸ ਕੇ ਦਊ।
ਉਹਨੂੰ ਦੱਸ ਕੇ ਦਵਾਂਗੇ ਆਪਾਂ।
ਇਹ ਨਹੀਂ ਆਪਣਾ ਜਦੋਂ ਚੀਜ਼ ਵੇਚਤੀ, ਹੁਣ ਤੇਰੇ ਚੈਨਲ ਦੇ ਵਿੱਚ ਬੰਦੇ ਬਿਮਾਰ ਠਮਾਰ ਵੇਚੇ ਦਾ ਨਾ ਕਾਟੂ ਕੰਮ ਨਹੀਂ, ਆਪਣੇ ਕਦੇ ਤੈਨੂੰ ਲਾਂਭਾ ਨਹੀਂ ਆਉਂਦਾ।
ਗਲਤ ਗੱਲ ਆ।
ਜੇ ਹੋਊਗਾ ਤਾਂ ਤੈਨੂੰ ਪਹਿਲਾਂ ਦੱਸ ਦਿੰਦੇ।
ਦੋ ਤਿੰਨ ਬੰਦਿਆਂ ਨੇ ਮੇਰੇ ਚੈਨਲ ਤੇ ਬਿਮਾਰ ਪਸ਼ੂ ਯਾਰ ਜਾਂ ਬਿਮਾਰੀ ਵਾਲੇ ਪਸ਼ੂ ਬਿਨਾਂ ਦੱਸੇ ਵੇਚਿਆ। ਮੈਂ ਕਿਹਾ ਤੁਸੀਂ ਯਾਰ ਬਿਮਾਰ ਸਾਈਡ ਤੇ ਕਰ ਲਿਆ, ਕਿਉਂ ਕਿਸੇ ਗੁੰਮਰਾਹ ਨੂੰ ਕਰਦੇ ਹੋ?
ਤੁਸੀਂ ਮੇਰੇ ਕੋਲੇ ਕਿੰਨਾ ਟਾਈਮ ਹੋ ਗਿਆ ਵੀਰੇ ਬੜਾ ਪਤਾ ਨਹੀਂ ਤੁਹਾਨੂੰ ਇੱਕ ਵੀ ਬੰਦੇ ਨੇ ਮੇਰੇ ਬਾਰੇ ਗੱਲ ਕਹੀ ਆ?
ਆਹ 2.5-3 ਮਹੀਨੇ ਹੋ ਗਏ ਆਪਣੇ ਕੋਲੇ। ਦੇਖੋ ਜੇ ਸੱਚ ਕਰੋਗੇ ਤਾਂ ਕੋਈ ਕਹਿੰਦਾ, ਜੇ ਤੁਸੀਂ ਝੂਠ ਕਰੋਗੇ, ਜਿਵੇਂ ਆਹੀ ਝੋਟੀ ਦੱਸਿਆ ਤੁਸੀਂ, ਜੇ ਨਾ ਦੱਸਦੇ ਤਾਂ ਤੁਹਾਡੇ ਤੇ ਵੀ ਐਲੀਗੇਸ਼ਨ ਲੱਗਣਾ ਸੀਗਾ।
ਹਾਂ ਫਿਰ ਤੁਸੀਂ ਮੈਨੂੰ ਕੱਲ ਨੂੰ ਮੈਨੂੰ ਆ ਕੇ ਬਈ ਵੀਡੀਓ ਪਾਉਣ ਤੋਂ ਤੇਰੇ ਅੱਗੇ ਡਰਦਾ ਅਗਲਾ ਕਹਿੰਦਾ ਬਾਈ 1000 1500 ਦਾ ਕੋਈ ਵੱਡੀ ਗੱਲ ਨਹੀਂ
ਬਿਲਕੁਲ ਬਿਲਕੁਲ ਵੀਰੇ, ਕੋਈ ਯਾਰ ਕਿਰਤ ਕਮਾਈ ਕਰਦਾ ਬੰਦਾ ਦਸਾਂ ਆਉਂਦੀ ਖਾਣੇ ਕਿੱਥੋਂ ਪੈਸਾ ਜੋੜਦਾ ਲਾ ਨਾ।
ਵੀਰੇ। ਆਪਣਾ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਡਾਕਟਰੀ ਦਾ ਕੰਮ ਹੈਗਾ, ਪ੍ਰਾਈਵੇਟ ਚੱਲੀ ਜਾਂਦਾ, ਆਪਾਂ ਇਹੋ ਜਿਹੇ ਲੁੱਚ ਪਾਉ ਨਹੀਂ ਕਰਨੇ।
ਹਾਂ
ਆਪਾਂ ਤਾਂ ਜਿਹੜੀ ਚੀਜ਼ ਆਪਾਂ ਨੂੰ ਘਾਟਾ ਪਾਊ ਨਫਾ ਪਾਊ ਆਪਣੇ ਕਰਮ।
ਹਾਂ, ਚਲੋ ਨਾਲ ਲੈ ਭਾਈ ਗੱਲਾਂ ਬਾਤਾਂ, ਅੱਜ ਸਾਡਾ ਮੂਡ ਜਿਹਾ ਸੀਗਾ ਵੀ ਗੱਲਾਂ ਬਾਤਾਂ ਨਾਲ ਨਾਲ ਕਰਨ ਦਾ, ਸਾਡੀ ਜਿਹੜੀ ਨਿਭਦੀ ਜ਼ਿਆਦਾ ਹੈ ਮਿੱਤਰਤਾ ਪਿਆਰ ਹੈਗੀ, ਤੇ ਗੱਲਾਂ ਬਾਤਾਂ ਕਰਨ ਨੂੰ ਸਾਡਾ ਜੀਆ ਕਰਦਾ ਰਹਿੰਦਾ ਸਰ, ਨਾਲ ਦੀ ਨਾਲ ਵੀਡੀਓ ਤੁਹਾਨੂੰ ਪਸ਼ੂ ਦਿਖਾਈ ਜਾਂਦੇ, ਨਾਲੇ ਕਰੀ ਨਾਲ ਗੱਲਾਂ ਬਾਤਾਂ।
ਸ਼ਾਮ ਦਾ ਟਾਈਮ ਸੀ ਚੱਲ। ਹਾਂਜੀ ਹਾਂਜੀ,
ਤੁਹਾਡਾ ਵੀ ਕੋਈ ਜੇ ਵਿਚਾਰ ਹੁੰਦਾ, ਵਿਊ ਹੁੰਦਾ ਵੀਰੋ ਨੇ ਕਮੈਂਟਾਂ 'ਚ ਸਾਰਥਕ ਸ਼ਬਦਾਂ 'ਚ ਜ਼ਰੂਰ ਦੱਸ ਦਿਆ ਕਰੋ ਨਾ। ਕੋਈ 19 ਕੀ ਵੀਡੀਓ ਬਣਾਉਣ 'ਚ ਹੁੰਦੀ ਆ ਜਾਂ ਕੋਈ 19 ਕੀ ਕਿਸੇ ਹੋਰ ਗੱਲ 'ਚ ਹੁੰਦੀ ਆ ਤਾਂ ਜ਼ਰੂਰ ਬਾਈ ਬਣ ਕੇ ਕਿਰਪਾ ਕਰਕੇ ਦੱਸਿਆ ਕਰੋ। ਧੰਨਵਾਦ ਜੀ। ਜਿਹੜੇ ਵੀਰ ਨੂੰ ਕੱਟਾਂਗਾ ਪਸੰਦ, ਸੋ ਤਸੱਲੀ ਕਰਕੇ ਖਰੀਦ ਸਕਦੇ ਹੋ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।